ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਖਰੜ ਤੋਂ ਇਹ ਪਹਿਲਾ ਨਗਰ ਕੀਰਤਨ ਚਮਕੌਰ ਸਾਹਿਬ ਆ। ਖਰੜ ਤੋਂ ਅਠਾਰਾਂ ਨਗਰ ਕੀਰਤਨ ਰੈਗੂਲਰ ਹਰੇਕ ਸਾਲ ਫਤਿਹਗੜ੍ਹ ਸਾਹਿਬ ਜਾਂਦੇ ਸੀ। ਸੰਗਤ ਦੀ ਸਾਰਿਆਂ ਦੀ ਬੇਨਤੀ ਦੇ ਉੱਤੇ ਚਮਕੌਰ ਸਾਹਿਬ ਵੀ ਇਹ ਪਹਿਲਾ ਨਗਰ ਕੀਰਤਨ ਖਰੜ ਤੋਂ ਸਟਾਰਟ ਹੋਇਆ ਜੀ। ਤੇ ਸੰਗਤ ਦੀ ਤੇ ਸਤਿਗੁਰਾਂ ਸਾਹਿਬਜ਼ਾਦੇ ਦੀ ਕਿਰਪਾ ਨਾਲ ਸਾਹਿਬਜ਼ਾਦੇ ਆਪ ਸੇਵਾ ਲੈਂਦੇ ਹਨ। ਸਾਰੀ ਸੰਗਤ ਨੂੰ ਬੇਨਤੀ ਹੈ, ਆਉਣ ਵਾਲੇ ਸਾਲਾਂ 'ਚ ਇਹ ਇਦਾਂ ਹੀ ਰੂਟੀਨ 'ਚ ਚੱਲਣਾ ਹੈਗਾ। ਸਾਰੀ ਸੰਗਤ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਹਾਜ਼ਰੀਆਂ ਲਵਾਓ ਸੰਗਤ 'ਚ, ਗੱਡੀਆਂ ਲੈ ਕੇ, ਆਪਣੀਆਂ ਪ੍ਰਾਈਵੇਟ ਬੱਸਾਂ ਲੈ ਕੇ, ਜਿੱਦਾਂ ਵੀ ਸੰਗਤ ਇਹਨਾਂ ਸਮਾਗਮਾਂ 'ਚ ਹਾਜ਼ਰੀ ਲਾਉਣੀ ਚਾਹੁੰਦੀ ਆ ਸਕਦੀ ਹੈ। ਬੇਨਤੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਖਰੜ ਤੋਂ ਇਹ ਪਹਿਲਾ ਨਗਰ ਕੀਰਤਨ ਚਮਕੌਰ ਸਾਹਿਬ ਆ। ਖਰੜ ਤੋਂ ਅਠਾਰਾਂ ਨਗਰ ਕੀਰਤਨ ਰੈਗੂਲਰ ਹਰੇਕ ਸਾਲ ਫਤਿਹਗੜ੍ਹ ਸਾਹਿਬ ਜਾਂਦੇ ਸੀ। ਸੰਗਤ ਦੀ ਸਾਰਿਆਂ ਦੀ ਬੇਨਤੀ ਦੇ ਉੱਤੇ ਚਮਕੌਰ ਸਾਹਿਬ ਵੀ ਇਹ ਪਹਿਲਾ ਨਗਰ ਕੀਰਤਨ ਖਰੜ ਤੋਂ ਸਟਾਰਟ ਹੋਇਆ ਜੀ। ਤੇ ਸੰਗਤ ਦੀ ਤੇ ਸਤਿਗੁਰਾਂ ਸਾਹਿਬਜ਼ਾਦੇ ਦੀ ਕਿਰਪਾ ਨਾਲ ਸਾਹਿਬਜ਼ਾਦੇ ਆਪ ਸੇਵਾ ਲੈਂਦੇ ਹਨ। ਸਾਰੀ ਸੰਗਤ ਨੂੰ ਬੇਨਤੀ ਹੈ, ਆਉਣ ਵਾਲੇ ਸਾਲਾਂ 'ਚ ਇਹ ਇਦਾਂ ਹੀ ਰੂਟੀਨ 'ਚ ਚੱਲਣਾ ਹੈਗਾ। ਸਾਰੀ ਸੰਗਤ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਹਾਜ਼ਰੀਆਂ ਲਵਾਓ ਸੰਗਤ 'ਚ, ਗੱਡੀਆਂ ਲੈ ਕੇ, ਆਪਣੀਆਂ ਪ੍ਰਾਈਵੇਟ ਬੱਸਾਂ ਲੈ ਕੇ, ਜਿੱਦਾਂ ਵੀ ਸੰਗਤ ਇਹਨਾਂ ਸਮਾਗਮਾਂ 'ਚ ਹਾਜ਼ਰੀ ਲਾਉਣੀ ਚਾਹੁੰਦੀ ਆ ਸਕਦੀ ਹੈ। ਬੇਨਤੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਖਰੜ ਤੋਂ ਇਹ ਪਹਿਲਾ ਨਗਰ ਕੀਰਤਨ ਚਮਕੌਰ ਸਾਹਿਬ ਆ। ਖਰੜ ਤੋਂ ਅਠਾਰਾਂ ਨਗਰ ਕੀਰਤਨ ਰੈਗੂਲਰ ਹਰੇਕ ਸਾਲ ਫਤਿਹਗੜ੍ਹ ਸਾਹਿਬ ਜਾਂਦੇ ਸੀ। ਸੰਗਤ ਦੀ ਸਾਰਿਆਂ ਦੀ ਬੇਨਤੀ ਦੇ ਉੱਤੇ ਚਮਕੌਰ ਸਾਹਿਬ ਵੀ ਇਹ ਪਹਿਲਾ ਨਗਰ ਕੀਰਤਨ ਖਰੜ ਤੋਂ ਸਟਾਰਟ ਹੋਇਆ ਜੀ। ਤੇ ਸੰਗਤ ਦੀ ਤੇ ਸਤਿਗੁਰਾਂ ਸਾਹਿਬਜ਼ਾਦੇ ਦੀ ਕਿਰਪਾ ਨਾਲ ਸਾਹਿਬਜ਼ਾਦੇ ਆਪ ਸੇਵਾ ਲੈਂਦੇ ਹਨ। ਸਾਰੀ ਸੰਗਤ ਨੂੰ ਬੇਨਤੀ ਹੈ, ਆਉਣ ਵਾਲੇ ਸਾਲਾਂ 'ਚ ਇਹ ਇਦਾਂ ਹੀ ਰੂਟੀਨ 'ਚ ਚੱਲਣਾ ਹੈਗਾ। ਸਾਰੀ ਸੰਗਤ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਹਾਜ਼ਰੀਆਂ ਲਵਾਓ ਸੰਗਤ 'ਚ, ਗੱਡੀਆਂ ਲੈ ਕੇ, ਆਪਣੀਆਂ ਪ੍ਰਾਈਵੇਟ ਬੱਸਾਂ ਲੈ ਕੇ, ਜਿੱਦਾਂ ਵੀ ਸੰਗਤ ਇਹਨਾਂ ਸਮਾਗਮਾਂ 'ਚ ਹਾਜ਼ਰੀ ਲਾਉਣੀ ਚਾਹੁੰਦੀ ਆ ਸਕਦੀ ਹੈ। ਬੇਨਤੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਖਰੜ ਤੋਂ ਇਹ ਪਹਿਲਾ ਨਗਰ ਕੀਰਤਨ ਚਮਕੌਰ ਸਾਹਿਬ ਆ। ਖਰੜ ਤੋਂ ਅਠਾਰਾਂ ਨਗਰ ਕੀਰਤਨ ਰੈਗੂਲਰ ਹਰੇਕ ਸਾਲ ਫਤਿਹਗੜ੍ਹ ਸਾਹਿਬ ਜਾਂਦੇ ਸੀ। ਸੰਗਤ ਦੀ ਸਾਰਿਆਂ ਦੀ ਬੇਨਤੀ ਦੇ ਉੱਤੇ ਚਮਕੌਰ ਸਾਹਿਬ ਵੀ ਇਹ ਪਹਿਲਾ ਨਗਰ ਕੀਰਤਨ ਖਰੜ ਤੋਂ ਸਟਾਰਟ ਹੋਇਆ ਜੀ। ਤੇ ਸੰਗਤ ਦੀ ਤੇ ਸਤਿਗੁਰਾਂ ਸਾਹਿਬਜ਼ਾਦੇ ਦੀ ਕਿਰਪਾ ਨਾਲ ਸਾਹਿਬਜ਼ਾਦੇ ਆਪ ਸੇਵਾ ਲੈਂਦੇ ਹਨ। ਸਾਰੀ ਸੰਗਤ ਨੂੰ ਬੇਨਤੀ ਹੈ, ਆਉਣ ਵਾਲੇ ਸਾਲਾਂ 'ਚ ਇਹ ਇਦਾਂ ਹੀ ਰੂਟੀਨ 'ਚ ਚੱਲਣਾ ਹੈਗਾ। ਸਾਰੀ ਸੰਗਤ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਹਾਜ਼ਰੀਆਂ ਲਵਾਓ ਸੰਗਤ 'ਚ, ਗੱਡੀਆਂ ਲੈ ਕੇ, ਆਪਣੀਆਂ ਪ੍ਰਾਈਵੇਟ ਬੱਸਾਂ ਲੈ ਕੇ, ਜਿੱਦਾਂ ਵੀ ਸੰਗਤ ਇਹਨਾਂ ਸਮਾਗਮਾਂ 'ਚ ਹਾਜ਼ਰੀ ਲਾਉਣੀ ਚਾਹੁੰਦੀ ਆ ਸਕਦੀ ਹੈ। ਬੇਨਤੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਖਰੜ ਤੋਂ ਇਹ ਪਹਿਲਾ ਨਗਰ ਕੀਰਤਨ ਚਮਕੌਰ ਸਾਹਿਬ ਆ। ਖਰੜ ਤੋਂ ਅਠਾਰਾਂ ਨਗਰ ਕੀਰਤਨ ਰੈਗੂਲਰ ਹਰੇਕ ਸਾਲ ਫਤਿਹਗੜ੍ਹ ਸਾਹਿਬ ਜਾਂਦੇ ਸੀ। ਸੰਗਤ ਦੀ ਸਾਰਿਆਂ ਦੀ ਬੇਨਤੀ ਦੇ ਉੱਤੇ ਚਮਕੌਰ ਸਾਹਿਬ ਵੀ ਇਹ ਪਹਿਲਾ ਨਗਰ ਕੀਰਤਨ ਖਰੜ ਤੋਂ ਸਟਾਰਟ ਹੋਇਆ ਜੀ। ਇਹ ਸੰਗਤ ਦੀ ਤੇ ਸਤਿਗੁਰਾਂ ਸਾਹਿਬਜ਼ਾਦੇ ਦੀ ਕਿਰਪਾ ਨਾਲ ਸਾਹਿਬਜ਼ਾਦੇ ਆਪ ਸੇਵਾ ਲੈਂਦੇ ਹਨ। ਸਾਰੀ ਸੰਗਤ ਨੂੰ ਬੇਨਤੀ ਹੈ, ਆਉਣ ਵਾਲੇ ਸਾਲਾਂ 'ਚ ਇਹ ਇੱਦਾਂ ਹੀ ਰੂਟੀਨ 'ਚ ਚੱਲਣਾ ਹੈਗਾ। ਸਾਰੀ ਸੰਗਤ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਹਾਜ਼ਰੀਆਂ ਲਵਾਓ ਸੰਗਤ 'ਚ, ਗੱਡੀਆਂ ਲੈ ਕੇ, ਆਪਣੀਆਂ ਪ੍ਰਾਈਵੇਟ ਬੱਸਾਂ ਲੈ ਕੇ, ਜਿੱਦਾਂ ਵੀ ਸੰਗਤ ਇਹਨਾਂ ਸਮਾਗਮਾਂ 'ਚ ਹਾਜ਼ਰੀ ਲਾਉਣੀ ਚਾਹੁੰਦੀ ਆ ਸਕਦੀ ਹੈ। ਬੇਨਤੀ ਹੈ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।